ਲੇਵਾ ਨਹੀਂ ਹੈ ਰਾਜੂ, ਲੇਵਾ ਨਹੀਂ ਹੈ, ਕੀ ਕਰੇਗਾ ਮੈਨੂੰ ਤਾਂ।
ਉਹਦਾ ਤਾਂ ਬਣਾਊਗੀ ਹਜੇ।
ਉਹ ਲੈ ਲੈ, ਹੋ ਲੈ, ਉਹਦਾ ਬਣਿਆ ਪਿਆ ਲੇਵਾ।
ਆ ਗੱਬਣਾ ਕਾਲੀ ਖੜੀ ਨਾਲ ਆ ਪਹਿਲੇ।
ਉਹ ਗੱਡੀ ਦਾ ਉਹ ਲੇਵਾ ਤਾਂ ਹੋਵੇ ਨਾ ਭੈਣ, ਫਿਰ ਤਾਂ ਤੇ ਮੁੱਲ ਵੀ ਲਾਉਣਾ, ਫਿਰ ਉਹ ਵੀ ਕਰਨਾ।
ਹਾਂ ਹਾਂ,
ਚੀਜ਼ ਆਪਾਂ ਨੇ ਕਿਹੜਾ ਮੁਫਤ ਲੈ ਕੇ ਜਾਣੀ ਹੈ? ਜਾਂ ਦਵਾਏਗਾ ਮੁਫਤ?
ਇਹ ਮੁਫਤ ਤਾਂ ਮੈਂ ਕਿਤੋਂ ਕਿਤੋਂ ਦਵਾਉਂਗਾ ਭਾਈ।
ਆ ਕਾਲੀ ਦੇਖ ਲੈ ਗੱਬਣਾ।
ਕੱਢ ਦਿੱਤਾ ਓਏ
ਕਰ ਕਰ।
ਰਾਜੂ ਦੇ।
ਇਹ ਤਾਂ ਲੋਟ ਹੈ, ਇਹ ਲੋਟ ਹੈ। ਪੱਟ ਸਨਕ ਸਨੱਖੀ।
ਸੁਨੱਖੀ ਨੂੰ ਕੀ ਕਰੂੰਗਾ ਮੈਂ? ਚਾਰ ਪਾਉਣਾ ਮੈंने ਤਾਂ ਗਾਹਾਂ ਭੈਣ ਦੇ ਬੱਕਰੀਆਂ ਗਾਹਾਂ ਕੱਢ ਦਿੰਦੇ। ਇਹ ਵੀ ਨਹੀਂ।
ਹੂੰ,
ਹਾਂ, ਕਿੰਨੇ ਦੀਆਂ ਸੂਹਣੀ? ਤਿੰਨ ਹੈ ਥਾਂ।
ਕਿਹੜੀ ਦੇ ਨੇ ਤਿੰਨ ਥਾਂ? ਕਿਹੜੀ ਦੇ ਨੇ?
ਨਾ ਤਿੰਨ ਨਹੀਂ, ਮਹਾ ਤਿੰਨ ਹੈ, ਤਿੰਨ ਹੈ ਇਹ ਥਣ ਚ ਤਿੰਨ ਹੀ ਆ ਜਾਂਦਾ।
ਉਹਦੇ ਉਹਦਾ ਛੱਡ, ਤੂੰ ਆਹ ਦੇਖ, ਹੋਰ ਦੇਖ ਲੈ ਯਾਰ।
ਹਾਂ,
ਆ ਕਿੰਨੀਆਂ ਬੱਕਰੀਆਂ ਖੜੀਆਂ ਨੇ ਉਰੇ, ਸੂਈ ਹੋਈ ਲੈ ਲੈ ਕੋਈ।
ਕੋਈ ਵੀ ਕਿਹੜੀ ਖੜੀ ਹੈ ਦੇਖਣਾ।
ਆ ਲਾਲ ਜਿਹੜੀ ਵੀ
ਆਹ ਲਾਲ ਸ਼ੇਰੀ ਵੀ ਸੂਈ ਹੋਈ ਹੈ, ਆ ਵੀ ਸੂਈ ਹੈ, ਆ ਵੀ ਉਹ ਵੀ ਸੂਈ ਹੋਈ ਹੈ। ਲੈ ਉਹ ਸੂਰੀ ਵਾਲਾ ਡੱਬੀ ਭਾਰੀ ਬੱਕਰੀਆਂ ਨਾਲੇ ਬੱਚੇ ਦੋ ਨੇ। ਚੱਕ, ਉਹ ਚੰਗੀ ਐ ਸੁਨੱਖੀ। ਆ ਜਾ, ਤੂੰ ਪਹਿਲਾਂ ਪਸੰਦ ਕਰ ਬਾਈ, ਫੇਰ ਦੇਖਾਂਗੇ।
ਹਾਂ, ਉਹ ਦੋ ਬੱਚੇ ਹੈਗੇ, ਇੱਕ ਉਹ ਬੈਠਾ, ਇੱਕ ਉਹ।
ਤੇਰੀ ਪਸੰਦ ਆਊਗੀ ਤਾਂ ਮੈਂ ਛੇੜੂ ਵਾਲੇ ਨੂੰ, ਮੈਂ ਨਹੀਂ ਛੇੜਦਾ। ਖੋਲ ਝੋਲੀ ਦੇਖਾਂ।
ਦੇਖ ਲਾ, ਮਾਰ ਲਾ ਤਾਂ ਤੂੰ।
ਇਹ ਨਾ ਹੁਣ ਉਹ ਕਰਕੇ ਲੈਂਦੀ ਹੈ ਜੋ।
ਹੁਣ ਤਾਂ ਚੋਈ ਹੋਈ ਆ ਯਾਰ ਅਗਲੇ ਦੀ, ਕੋਈ ਐਖੜ ਨਹੀਂ, ਤੜਕੇ ਦਾ ਦੁੱਧ ਹੈ ਵਿੱਚ ਚੋਇਆ ਹੋਇਆ ਹੈ।
ਉਹ ਇੱਕ ਹੋਇਆ ਹੈ।
ਐਖੜ ਨਹੀਂ ਹੈਗਾ, ਐਖੜ ਤਾਂ ਹੁੰਦੀ ਉਰੇ। ਤੜਕੇ ਚੋ ਕੇ ਚੰਗਾ ਕੇ ਲਿਆਂਦੀ ਹੋਈ ਆ ਅਗਲੇ ਦੀ। ਲੈ ਐਖੜ ਕਿੱਥੇ ਆ ਬੱਕਰੀ? ਲੈ ਹੈਂ, ਲੈ ਕੋਈ ਨੁਕਸ ਨਹੀਂ ਪੱਠ ਚ। ਬਚੇ ਕਿਹੜੇ ਨੇ ਬਈ ਇਹਦੇ?
ਉਹ ਇੱਕ ਆ ਬੈਠਾ, ਇੱਕ ਆ ਬੈਠਾ ਤੇਰੇ ਮੂਹਰੇ ਬੈਠਾ। ਹਾਂ, ਦੋਨੇ ਆ ਡੱਬੇ ਤੇ ਪੱਠਾ ਨੇ ਦੋਨੇ।
ਅੱਛਾ ਪੱਠਾਂ ਨੇ। ਉਹ ਬੱਲੇ ਬੱਲੇ ਸ਼ੇਰਾ,
ਦੋਨੇ ਪੱਠਾ ਨੇ।
ਕਹਿ ਕਿ ਦਿਨਾਂ ਸੂਈ ਹੋਈ ਹੈ ਵੀਰੇ ਇਹ?
ਕੱਲ ਯਾਰ ਪੱਠਾਂ ਲੋਟ ਨੇ।
ਆਪਣੇ ਥਾਂ ਤੇ ਲਾ ਦੇ ਰਾਜੂ ਜੰਗਲ।
ਆ ਜਾਂਦੀ ਓਏ, ਲੈ ਲੈ ਫੜ। ਲੈ ਆ ਲੈ ਲੈ ਸਾਲਿਆ, ਡਰ ਗਿਆ ਡਰ।
ਛੱਡ ਦੇ ਆਪੇ ਤੂੰ ਛੱਡ ਦੇ। ਔਰਲੇ ਨੂੰ ਲਾ ਦੇ, ਔਰਲੇ ਨੂੰ ਲਾ ਦੇ।
ਲੈ ਲੈ ਲੈ।
ਦੋਨੇ ਪਠਾਣਾ ਹੈ।
ਹਾਂ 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 ਹੈ ਹੈ ਦੂਏ ਨੂੰ ਵੜਦੀ ਆ ਦੇਖ। ਇਹਦੀਆਂ ਨੇ ਇਹਦੀਆਂ ਨੇ ਲਾਣੇਦਾਰਾ।
ਲਾ ਇਹਦੇ ਕੋਲ ਲਾ ਰਾਜੂ।
ਬੱਕਰੀ ਚੰਗੀ ਆ ਭਾਈ, ਊਂ ਅੱਗੇ ਤੇਰੀ ਮਰਜ਼ੀ।
ਲੋਕਾਂ ਸੇ ਵੀ ਤਾਂ ਹੀ ਉਹ।
ਪਾ ਤਾਂ ਹੁਣ ਪੁੱਛਦੇ ਆਪਾਂ ਅਗਲੇ ਨੂੰ ਕੀ ਮੰਗਦਾ ਹੈ? ਉਹ ਕੀ ਮੰਗਦਾ ਬਾਈ ਦਾ?
ਇਹਦਾ ਪੈਂਤੀ ਹਜ਼ਾਰ ਰੁਪਇਆ ਰਾਜੂ ਬਈ।
ਪੈਂਤੀ ਮੰਗਦਾ ਜੀ। ਦੱਸ।
ਸਤਾਰਾਂ ਸਾਢੇ ਸੋਲਾਂ।
ਨਹੀਂ ਦਿੰਦਾ, ਨਹੀਂ ਦਿੰਦਾ।
ਕਿੰਨੇ ਦੀ ਫਿਰ?
ਕੱਚੀ ਗੱਲ ਮੈਂ ਵੀ ਕਹਿੰਦਾ ਬੁਰਾ ਲੱਗਦਾ।
ਮੈਂ ਕੱਚੀ ਗੱਲ ਤੂੰ ਦੱਸ ਦੇ ਫਿਰ। ਉਰੇ ਗੱਲ ਸੁਣ।
ਅਗਲਾ ਕਹਿੰਦਾ ਯਾਰ ਪਾਲੀ ਬੰਦਾ ਤੂੰ,
ਰਹਿ ਕਰ ਰਹਿ ਕਰ ਰਾਜੂ ਕੋਈ
ਪਾਲੀ ਬੰਦਾ। ਅਗਲਾ ਕਹੂਗਾ
ਆ ਡੱਬਾ ਉਹਦਾ, ਉਹ ਡੱਬੀ ਦਾ।
ਆ ਲੈ ਲੈ ਪੂਰੀ ਪੱਠ ਆਦੇ ਪੂਰਾ ਬੱਚਾ।
ਨਾ, ਇੱਕ ਬੱਚਾ।
ਹਾਂ ਹੋ
ਨਾ।
ਬੰਦਾ ਮੰਗੂ ਵੀ ਪੈਸੇ
ਚੱਲਦੇ
ਗੂਗਲ ਗਾਗਲ ਕੁਛ ਨਹੀਂ ਬੋਲਿਆ ਤੂੰ, ਨਗਦ ਕੈਸ਼ ਬੋਲਿਆ।
ਦੇਖੋ ਜੀ।
ਗੂਗਲ।